ਜਿਹੜੀ ਖੇਤੀ ਨੀਤੀ ਪੰਜਾਬ ਸਰਕਾਰ ਨੇ ਲਿਆ ਕੇ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਦੇਣੀ ਆ, ਉਹਦੇ ਵਿੱਚੋਂ ਹਜ਼ਾਰਾਂ ਲੱਖਾਂ ਮਜ਼ਦੂਰ ਆ ਜਿਹੜੇ ਉਹ ਵਿਹਲੇ ਹੋਣੇ ਹੈਗੇ ਆ। ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਖੇਤੀ ਜਿਹੜਾ ਨੀਤੀ ਲਿਆਂਦੀ ਹੈਗੀ ਆ, ਤਾਂ ਉਹਦੇ ਵਿੱਚ ਜਿਹੜੀ ਗੱਲ ਅਸੀਂ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਗੱਲ ਹੈ ਕਰਦੇ ਆ, ਇਹ ਖੇਤੀ ਖਰੜਾ ਜਿਹੜਾ ਹੈਗਾ ਇਹ ਜ਼ਮੀਨਾਂ ਖੋਹਣ ਦੀ ਗੱਲ ਕਰਦਾ, ਔਰ ਜਿਹੜਾ ਸਾਡਾ ਹੱਕ ਹੈ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦਾ, ਉਹ ਵੀ ਮਾਰਿਆ ਜਾਣਾ ਹੈਗਾ। ਮੰਡੀਕਰਨ ਹੈਗਾ ਬੋਰਡ ਆ ਜਿਹੜਾ ਉਹ ਤੋੜਿਆ ਜਾਣਾ ਹੈਗਾ। ਮੰਡੀ ਜੇਕਰ ਤੋੜੀ ਜਾਂਦੀ ਹੈਗੀ ਆ ਤਾਂ ਸਾਡਾ ਲੱਖਾਂ ਮਜ਼ਦੂਰ ਆ ਜਿਹੜਾ ਉਹ ਵਿਹਲਾ ਹੋਊਗਾ। ਕਾਰਪੋਰੇਟ ਘਰਾਣਿਆਂ ਰਾਹੀਂ ਸੈਂਟਰ ਸਰਕਾਰ ਵੱਲੋਂ ਆ ਜਿਹੜਾ ਉਹ ਪੰਜਾਬ ਦੀ ਮੰਡੀ ਤੇ ਜ਼ਮੀਨਾਂ ਤੇ ਕਬਜ਼ਾ ਕਰਾਉਣ ਵਾਸਤੇ ਪੰਜਾਬ ਦੇ ਵਿੱਚ ਵੱਡੇ ਵੱਡੇ ਸੈਲੋ ਲਾਏ ਜਾਣੇ ਹੈਗੇ ਆ। ਜਨਤਕ ਵੰਡ ਪ੍ਰਣਾਲੀ ਵੀ ਜੇਕਰ ਮਾੜੀਆਂ ਮੋਟੀਆਂ ਜਿਹੜੀਆਂ ਕੋਈ ਰੇਤਾਂ ਪੰਜਾਬ ਦੇ ਵਿੱਚ ਮਜ਼ਦੂਰਾਂ ਨੂੰ ਮਿਲਦੀਆਂ ਹੈਗੀਆਂ, ਰਾਸ਼ਨ ਮਿਲਦਾ ਹੈਗਾ, ਜਾਂ ਕੋਈ ਹੋਰ ਕੋਈ ਮਾੜਾ ਮੋਟਾ ਕੋਈ ਸਰਕਾਰੀ ਸਹੂਲਤਾਂ ਮਾੜੀਆਂ ਮੋਟੀਆਂ ਤੋਂ ਜਿੰਨੀਆਂ ਕਿ ਵੀ ਮਿਲਦੀਆਂ ਹੈਗੀਆਂ, ਉਹਨਾਂ ਤੇ ਵੀ ਵੱਡਾ ਕੱਟ ਲੱਗਣਾ ਹੈਗਾ।
ਰਾਸ਼ਨ ਮਿਲਦਾ ਜੀ,
ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਵੀ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ ਔਰ ਕਾਰਪੋਰੇਟ ਘਰਾਣੇ ਦਾ ਵਿਰੋਧ ਕਰਦੇ ਹਾਂ, ਇਸ ਖੇਤੀ ਖਰੜੇ ਦਾ ਜਿਹੜਾ ਵਿਰੋਧ ਕਰਦੇ ਹੈਗੇ। ਦੇਖੋ, ਖਾਣ ਨੂੰ ਹਾਥੀ ਦੇ ਦੰਦ ਹੋਰ ਹੁੰਦੇ ਆ, ਵਿਖਾਉਣ ਨੂੰ ਹੋਰ ਹੁੰਦੇ ਆ। ਔਰ ਪੰਜਾਬ ਤੇ ਸੈਂਟਰ ਸਰਕਾਰ ਨੇ ਜਦੋਂ ਪਹਿਲਾਂ ਕਾਨੂੰਨ ਜਿਵੇਂ ਆਪਾਂ ਕਹਿ ਲਈਏ ਕਿ ਲਾਗੂ ਕੀਤੇ ਸੀ ਔਰ ਕਿਸਾਨਾਂ ਮਜ਼ਦੂਰਾਂ ਨੇ ਰੱਦ ਕਰਾਏ ਸੀਗੇ। ਦੇਖੋ, ਇਹਨਾਂ ਦਾ ਬਦਲਵਾਂ ਰੂਪ ਆ, ਪਹਿਲਾਂ ਸੈਂਟਰ ਸਰਕਾਰ ਕਰਦੀ ਸੀ, ਹੁਣ ਉਹਨਾਂ ਨੇ ਕਹਿਦਾ ਕਿ ਇਹ ਤਾਂ ਵੀ ਰਾਜਾਂ ਦਾ ਅਧਿਕਾਰ ਹੈਗਾ, ਆਪੇ ਪੰਜਾਬ ਸਰਕਾਰ ਕਰੂਗੀ, ਚਾਹੇ ਪੰਜਾਬ ਸਰਕਾਰ ਨੇ ਉਹ ਤੇ ਮੋਹਰ ਨਹੀਂ ਲਾਈ ਲੋਕਾਂ ਦੇ ਵਿਰੋਧ ਤੋਂ ਡਰਦਿਆਂ। ਇਸ ਕਰਕੇ ਉਹਦਾ ਬਦਲਵਾਂ ਰੂਪ ਹੀ ਆ, ਟੇਢੇ ਮੇਢੇ ਢੰਗ ਨਾਲ ਤੁਹਾਡੇ ਕਹਿਣ ਮੁਤਾਬਕ ਕਿ ਲੋਕਾਂ ਤੇ ਇਹ ਜਬਰੀ ਆ ਥੋਪੇ ਜਾ ਥੋਪੇ ਜਾ ਰਹੇ ਹੈਗੇ ਆ।
ਤੁਸੀਂ ਜੁੜੇ ਹੋਏ ਹੋ ਸੰਘਰਸ਼ ਦਾ struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਪਿਛਲੇ ਸਮੇਂ ਦੇ ਦੌਰਾਨ ਜਦੋਂ ਕੇਂਦਰ ਸਰਕਾਰ ਨੇ ਨਵੀਂ ਖੇਤੀ ਨੀਤੀ ਲੈ ਕੇ ਆਂਦੀ ਤਾਂ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਹ ਜਿਹੜਾ ਇੱਕ ਵੱਡਾ ਪ੍ਰਦਰਸ਼ਨ ਆ, ਜਿਹੜਾ ਵੱਡੀ ਰੈਲੀ ਉਹ ਮੋਗੇ ਦੇ ਵਿੱਚ ਕੀਤੀ ਔਰ ਲਗਾਤਾਰ ਇਸ ਦਾ ਜਿਹੜਾ ਉਹ ਵਿਰੋਧ ਹੋ ਰਿਹਾ। ਬੇਸ਼ੱਕ ਪੰਜਾਬ ਸਰਕਾਰ ਨੇ ਵੀ ਇਹਦੀ ਚਿੱਠੀ ਹੈ ਜਿਹੜੀ ਉਹ ਕੇਂਦਰ ਸਰਕਾਰ ਨੂੰ ਭੇਜ ਦਿੱਤੀ ਹੈ ਕਿ ਅਸੀਂ ਇਹ ਜਿਹੜਾ ਇਹਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਕਰਾਂਗੇ, ਪਰ ਦੂਜੇ ਪਾਸੇ ਮਜ਼ਦੂਰ ਜਥੇਬੰਦੀਆਂ ਵੀ ਇਸ ਦੇ ਉੱਪਰ ਆ ਜਿਹੜਾ ਉਹ ਆਪਣਾ ਪ੍ਰਤੀਕਰਮ ਦਿਖਾ ਰਹੀਆਂ ਨੇ। ਅੱਜ ਜਲੰਧਰ ਦੇ ਵਿੱਚ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ ਨਵੀਂ ਖੇਤੀ ਨੀਤੀ ਦੇ ਖਰੜੇ ਉੱਪਰ ਆ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ। ਸਾਡੇ ਨਾਲ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਮੰਗਾ ਵੈਰੋਕੇ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਅੱਜ ਉਹ ਕਨਵੈਨਸ਼ਨ ਕੀਤੀ ਆ, ਇਸ ਕਨਵੈਨਸ਼ਨ ਦੇ ਵਿੱਚ ਮੇਨ ਮਕਸਦ ਕੀ ਸੀਗਾ ਤੁਹਾਡਾ ਜੋ ਖੇਤੀ ਨੀਤੀ ਨੂੰ ਲੈ ਕੇ?
ਅੱਜ ਜਿਹੜੀ ਪੰਜਾਬ ਸਰਕਾਰ ਨੂੰ ਜਿਹੜਾ ਸੈਂਟਰ ਸਰਕਾਰ ਨੇ ਕੋਈ ਨਵਾਂ ਖੇਤੀ ਖਰੜਾ ਭੇਜਿਆ ਹੈਗਾ, ਉਹਦੇ ਵਿਰੋਧ ਦੇ ਵਿੱਚ ਸਾਡੇ ਸਤਿਕਾਰਯੋਗ ਪ੍ਰੋਫੈਸਰ ਅਮਰਜੀਤ ਅਮਰਜੀਤ ਸਿੰਘ ਜੀ ਘੁੰਮਣ ਸਾਹਿਬ, ਪਟਿਆਲਾ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬ ਨੇ ਇਸ ਖੇਤੀ ਖਰੜੇ ਤੇ ਜਿਹੜੀ ਗੱਲਬਾਤ ਰੱਖੀ ਹੈਗੀ ਆ, ਤੇ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਇਸ ਖੇਤੀ ਖਰੜੇ ਦਾ ਵਿਰੋਧ ਕਰਦੇ ਹਾਂ। ਵਿਰੋਧ ਕਿਉਂ ਕਰਦੇ ਹੈਗੇ ਆ? ਕਿਉਂਕਿ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸਾਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਵਾਸਤੇ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਮੰਗ ਕਰਦੇ ਆ, ਪਲਾਟਾਂ ਦੀ ਮੰਗ ਕਰਦੇ ਹੈਗੇ ਆ ਔਰ ਜਿਹੜੀ ਜਨਤਕ ਵੰਡ ਪ੍ਰਣਾਲੀ ਹੈਗੀ ਆ, ਉਹਨੂੰ ਸਹੀ ਢੰਗ ਨਾਲ ਲਾਗੂ ਕਰਾਉਣ ਦੀ ਗੱਲ ਕਰਦੇ ਹੈਗੇ ਆ। ਔਰ ਜਿਹੜੀ ਖੇਤੀ ਨੀਤੀ ਪੰਜਾਬ ਸਰਕਾਰ ਨੇ ਲਿਆ ਕੇ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਦੇਣੀ ਆ, ਉਹਦੇ ਵਿੱਚੋਂ ਹਜ਼ਾਰਾਂ ਲੱਖਾਂ ਮਜ਼ਦੂਰ ਆ ਜਿਹੜੇ ਉਹ ਵਿਹਲੇ ਹੋਣੇ ਹੈਗੇ ਆ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਪੰਜਾਬ ਸਰਕਾਰ ਨੂੰ ਜਿਹੜਾ ਖੇਤੀ ਖਰੜਾ ਜਿਹੜਾ ਸੈਂਟਰ ਸਰਕਾਰ ਨੇ ਭੇਜਿਆ, ਪਹਿਲਾ ਪਹਿਲੇ ਕਾਨੂੰਨ ਤੇ ਗੱਲ ਕਰੂੰਗਾ ਜਿਹੜਾ ਉਹਨਾਂ ਨੇ ਕੰਟਰੈਕਟਿੰਗ ਫਾਰਮ ਲਿਆਂਦਾ ਲਿਆਂਦਾ ਹੈਗਾ ਕਾਨੂੰਨ ਜਿਹੜਾ, ਉਹਦੇ 'ਚ ਇਹ ਹੈਗਾ ਕਿ ਲਗਭਗ ਪੰਜ ਪੰਜ ਹਜ਼ਾਰ ਏਕੜ ਦਾ ਜਿਹੜਾ ਫਾਰਮ ਇੱਕ ਬਣਨਾ ਹੈਗਾ, ਜਿਹੜੇ ਸਾਮਰਾਜੀ ਮੁਲਕਾਂ ਦੇ ਵਿੱਚ ਵੀ ਬਣੇ ਹੈਗੇ ਆ। ਤਾਂ ਉਹਦੇ 'ਚ ਜੇਕਰ ਅਸੀਂ ਆਪਦੇ ਹੱਕਾਂ ਦੀ ਗੱਲ ਕਰਦੇ, ਜ਼ਮੀਨ ਦੀ ਗੱਲ ਕਰਦੇ ਹੈਗੇ ਆ, ਤਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਖੇਤੀ ਜਿਹੜਾ ਨੀਤੀ ਲਿਆਂਦੀ ਹੈਗੀ ਆ, ਤਾਂ ਉਹਦੇ ਵਿੱਚ ਜਿਹੜੀ ਗੱਲ ਅਸੀਂ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦੀ ਗੱਲ ਹੈ ਕਰਦੇ ਆ, ਇਹ ਖੇਤੀ ਖਰੜਾ ਜਿਹੜਾ ਹੈਗਾ ਇਹ ਜ਼ਮੀਨਾਂ ਖੋਹਣ ਦੀ ਗੱਲ ਕਰਦਾ ਔਰ ਜਿਹੜਾ ਸਾਡਾ ਹੱਕ ਹੈ ਪੰਚਾਇਤੀ ਜ਼ਮੀਨ 'ਚ ਤੀਜੇ ਹਿੱਸੇ ਦਾ, ਉਹ ਵੀ ਮਾਰਿਆ ਜਾਣਾ ਹੈਗਾ। ਇਹਦੇ ਨਾਲ ਨਾਲ ਜਿਹੜਾ ਮੰਡੀਕਰਨ ਹੈਗਾ ਬੋਰਡ ਹੈ ਜਿਹੜਾ, ਉਹ ਤੋੜਿਆ ਜਾਣਾ ਹੈਗਾ। ਮੰਡੀ ਜੇਕਰ ਤੋੜੀ ਜਾਂਦੀ ਹੈਗੀ ਆ ਤਾਂ ਸਾਡਾ ਲੱਖਾਂ ਮਜ਼ਦੂਰ ਆ ਜਿਹੜਾ ਉਹ ਵਿਹਲਾ ਹੋਊਗਾ, ਕਿਉਂਕਿ ਇੱਥੇ ਕਾਰਪੋਰੇਟ ਘਰਾਣਿਆਂ ਰਾਹੀਂ ਸੈਂਟਰ ਸਰਕਾਰ ਵੱਲੋਂ ਆ ਜਿਹੜਾ ਉਹ ਪੰਜਾਬ ਦੀ ਮੰਡੀ ਤੇ ਜ਼ਮੀਨਾਂ ਤੇ ਕਬਜ਼ਾ ਕਰਾਉਣ ਵਾਸਤੇ ਪੰਜਾਬ ਦੇ ਵਿੱਚ ਵੱਡੇ ਵੱਡੇ ਸੈਲੋ ਲਾਏ ਜਾਣੇ ਹੈਗੇ ਆ। ਜਿਵੇਂ ਸਾਡੇ ਮੇਰੇ ਆਪ ਦੇ ਜ਼ਿਲ੍ਹੇ ਵਿੱਚ ਡਗਰੂ ਪਿੰਡ ਹੈ ਜਿਹੜਾ ਇੱਕ ਸੈਲੋ ਲੱਗਿਆ ਹੈਗਾ, ਉਹਦੇ 'ਚ ਇੱਕੋ ਵਾਰੀ 'ਚ ਚਾਲੀ ਲੱਖ ਬੋਰੀ ਪੈਂਦੀ ਹੈਗੀ ਆ। ਤੁਸੀਂ ਦੇਖੋ ਕਿ ਚਾਲੀ ਲੱਖ ਬੋਰੀ ਨੂੰ ਸਾਂਭਣ ਵਾਸਤੇ ਕਿੰਨੀ ਲੇਬਰ ਲੱਗਦੀ ਹੈਗੀ ਆ। ਔਰ ਮੰਡੀਆਂ ਦੇ ਵਿੱਚ ਦੇਖੋ ਕਿ ਤੁਸੀਂ ਉੱਥੇ ਆੜ੍ਹਤੀਆਂ ਨੇ ਮੁਲਾਜ਼ਮ ਵੀ ਰੱਖੇ ਹੁੰਦੇ, ਕੋਈ ਚਾਹ ਦਾ ਖੋਖਾ ਵੀ ਕਿਸੇ ਦਾ ਬਣਾਇਆ ਹੁੰਦਾ, ਲਦਾਈ ਛਨਾਈ ਭਰਾਈ ਦਾ ਸਾਰਾ ਕੰਮ ਹੈ ਜਿਹੜਾ ਉਹ ਮਜ਼ਦੂਰਾਂ ਨੇ ਕਰਨਾ ਹੁੰਦਾ। ਮਜ਼ਦੂਰ ਟੋਟਲੀ ਉਸ ਜਿਵੇਂ ਆਪਾਂ ਕਹਿ ਦਈਏ ਕਿ ਮੰਡੀ ਦੇ ਵਿੱਚੋਂ ਬਾਹਰ ਹੋਣਗੇ। ਔਰ ਜੇਕਰ ਅਸੀਂ ਗੱਲ ਕਰੀਏ ਜਨਤਕ ਵੰਡ ਪ੍ਰਣਾਲੀ ਦੀ, ਜਨਤਕ ਵੰਡ ਪ੍ਰਣਾਲੀ ਵੀ ਜੇਕਰ ਮਾੜੀਆਂ ਮੋਟੀਆਂ ਜਿਹੜੀਆਂ ਕੋਈ ਰੇਤਾਂ ਪੰਜਾਬ ਦੇ ਵਿੱਚ ਮਜ਼ਦੂਰਾਂ ਨੂੰ ਮਿਲਦੀਆਂ ਹੈਗੀਆਂ, ਰਾਸ਼ਨ ਮਿਲਦਾ ਹੈਗਾ, ਜਾਂ ਕੋਈ ਹੋਰ ਕੋਈ ਮਾੜਾ ਮੋਟਾ ਕੋਈ ਸਰਕਾਰੀ ਸਹੂਲਤਾਂ ਮਾੜੀਆਂ ਮੋਟੀਆਂ ਤੋਂ ਜਿੰਨੀਆਂ ਕਿ ਵੀ ਮਿਲਦੀਆਂ ਹੈਗੀਆਂ, ਉਹਨਾਂ ਤੇ ਵੀ ਵੱਡਾ ਕੱਟ ਲੱਗਣਾ ਹੈਗਾ, ਜਿਹਦੇ ਖਿਲਾਫ ਅਸੀਂ ਕਿਸਾਨਾਂ ਦੇ ਨਾਲ ਨਾਲ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਵੀ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ ਔਰ ਕਾਰਪੋਰੇਟ ਘਰਾਣੇ ਦਾ ਵਿਰੋਧ ਕਰਦੇ ਹਾਂ, ਇਸ ਖੇਤੀ ਖਰੜੇ ਦਾ ਜਿਹੜਾ ਵਿਰੋਧ ਕਰਦੇ ਹੈਗੇ।
ਰਾਸ਼ਨ ਮਿਲਦਾ ਜੀ, ਨਹੀਂ, ਸਰਕਾਰ ਤਾਂ ਇਹ ਕਹਿੰਦੀ ਵੀ ਅਸੀਂ ਇਹਦੇ ਨਾਲ ਵਪਾਰ ਦੇ ਵਿੱਚ ਵਾਧਾ ਕਰਨਾ, ਕਿਸਾਨ ਆ ਜਿਹੜਾ ਕਿਤੇ ਵੀ ਜਾ ਕੇ ਆਪਣੀ ਕੀ ਫਸਲ ਆ ਜਿਹੜੀ ਉਹ ਵੇਚ ਸਕਦਾ, ਤੇ ਇਹਦੇ ਨਾਲ ਤਾਂ ਮਜ਼ਦੂਰਾਂ ਨੂੰ ਵੀ ਉਹ ਕਹਿੰਦੇ ਫਾਇਦਾ ਹੋਣਾ ਫਿਰ।
ਉਹਦੇ 'ਚ ਦੇਖੋ, ਖਾਣ ਨੂੰ ਹਾਥੀ ਦੇ ਦੰਦ ਹੋਰ ਹੁੰਦੇ ਆ, ਵਿਖਾਉਣ ਨੂੰ ਹੋਰ ਹੁੰਦੇ ਆ। ਔਰ ਪੰਜਾਬ ਤੇ ਸੈਂਟਰ ਸਰਕਾਰ ਨੇ ਜਦੋਂ ਪਹਿਲਾਂ ਕਾਨੂੰਨ ਜਿਵੇਂ ਆਪਾਂ ਕਹਿ ਦਈਏ ਕਿ ਲਾਗੂ ਕੀਤੇ ਸੀ ਔਰ ਕਿਸਾਨਾਂ ਮਜ਼ਦੂਰਾਂ ਨੇ ਰੱਦ ਕਰਾਏ ਸੀਗੇ, ਉਹਦੇ 'ਚ ਮੰਨ ਚੁੱਕੇ ਸੀਗੇ ਔਰ ਇੱਥੋਂ ਦਾ ਪ੍ਰਧਾਨ ਮੰਤਰੀ ਮੰਨਿਆ ਕਿ ਮੈਂ ਲੋਕਾਂ ਨੂੰ ਸਮਝਾਉਣ ਦੇ ਵਿੱਚ ਅਸਫਲ ਰਿਹਾ ਹੈਗਾ। ਕਹਿਣ ਦਾ ਮਤਲਬ ਕਿ ਲੋਕ ਆ ਜਿਹੜੇ ਇਹ ਖੇਤੀ ਕਾਨੂੰਨਾਂ ਦੇ ਖਿਲਾਫ ਆ, ਜਿਹੜੇ ਮਜ਼ਦੂਰ ਵੀ ਨੇ, ਕਿਸਾਨ ਵੀ ਨੇ। ਔਰ ਇਹ ਸਾਫ਼ ਤੇ ਸਪਸ਼ਟ ਗੱਲ ਹੈਗੀ ਆ ਕਿ ਭਾਜਪਾ ਸਰਕਾਰ ਆ ਜਿਹੜੀ ਜਿਹੜੀ ਵਾਰੀ-ਵਾਰੀ ਹੈ ਜਿਹੜੀ ਇੱਥੇ ਪੰਜਾਬ ਨੂੰ ਇੱਕ ਜਿਵੇਂ ਆਪਾਂ ਕਹਿ ਦਈਏ ਕਿ ਉਸ ਤਰ੍ਹਾਂ ਦਾ ਇੱਕ ਸੂਬਾ ਮੰਨਦੀ ਹੈਗੀ ਆ ਜਿੱਥੇ ਲੋਕਾਂ ਨੂੰ ਦਬਾਇਆ ਜਾਵੇ, ਕਿਉਂਕਿ ਪੰਜਾਬ ਦੇ ਲੋਕ ਹੀ ਜਿਹੜੇ ਕਿਸਾਨ ਮਜ਼ਦੂਰ ਹੈ ਸਭ ਤੋਂ ਵੱਧ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕਰਦੇ ਹੈਗੇ ਆ। ਔਰ ਇਸੇ ਵਿੱਚੋਂ ਹੀ ਜਿਹੜਾ ਸੈਂਟਰ ਦੀ ਸਰਕਾਰ ਆ ਜਿਹੜੀ ਉਹ ਤਰ੍ਹਾਂ ਤਰ੍ਹਾਂ ਦੇ ਜਿਵੇਂ ਆਪਾਂ ਕਹਿੰਦੇ ਛਲਾਵੇ, ਕਿਸੇ ਚੀਜ਼ ਨੂੰ ਹੋਰ ਢੰਗ ਤਰੀਕੇ ਨਾਲ ਲੈ ਕੇ ਆਉਣਾ, ਕਿਸੇ ਚੀਜ਼ ਨੂੰ ਵੱਖਰੇ ਰੂਪ ਦੇ ਵਿੱਚ ਦਿਖਾਉਣਾ, ਇਹ ਇੱਕ ਸਰਕਾਰ ਦੀ ਜਿਵੇਂ ਆਪਾਂ ਕਹਿ ਦਈਏ ਕਿ ਉਹ ਚਾਲ ਹੈਗੀ ਆ ਕਿ ਤੀਰ ਕਿਸੇ ਪਾਸੇ ਲਾਉਣਾ, ਨਿਸ਼ਾਨਾ ਕਿਸੇ ਪਾਸੇ ਦੱਸਣਾ ਹੈਗਾ। ਤਾਂ ਅਸੀਂ ਪੰਜਾਬ ਸਰਕਾਰ ਦੀਆਂ ਕੋਝੀਆਂ ਔਰ ਸੈਂਟਰ ਸਰਕਾਰ ਦੀਆਂ ਕੋਝੀਆਂ ਚਾਲਾਂ ਤੋਂ ਵਾਕਫ ਹੈਗੇ ਆ, ਜਿਹਦੇ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਨਵਾਂ ਆਇਆ ਹੈਗਾ ਉਹਦਾ ਅਸੀਂ ਵਿਰੋਧ ਕਰਦੇ ਲਈ ਕਰਦਿਆਂ ਕਰਦਿਆਂ ਅੱਜ ਅਸੀਂ ਇੱਥੇ ਵੱਡਾ ਜਿਹੜਾ ਉਹ ਕਨਵੈਨਸ਼ਨ ਆ ਜਿਹੜੀ ਇਹ ਇਸ ਖੇਤੀ ਖਰੜੇ ਦੇ ਖਿਲਾਫ ਕੀਤੀ ਹੈਗੀ ਆ, ਜਿਹਦੇ ਸਾਡੇ ਸਤਿਕਾਰਯੋਗ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਅਮਰਜੀਤ ਸਿੰਘ ਜੀ ਘੁੰਮਣ ਆ ਜਿਹੜੇ ਪਟਿਆਲਾ ਯੂਨੀਵਰਸਿਟੀ ਤੋਂ ਸਾਡੇ ਵਿੱਚ ਪਹੁੰਚੇ ਨੇ, ਔਰ ਅੱਜ ਅਸੀਂ ਇਸ ਖੇਤੀ ਨੀਤੀ ਦਾ ਜਿਹੜਾ ਵਿਰੋਧ ਕਰਦੇ ਆ ਕਨਵੈਨਸ਼ਨ ਕੀਤੀ ਹੈਗੀ ਆ।
ਬਈ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਜੋ ਖੇਤੀ ਕਾਨੂੰਨ ਪਿਛਲੇ ਸਮੇਂ ਦੇ ਦੌਰਾਨ ਰੱਦ ਕਰਵਾਏ ਲੋਕਾਂ ਨੇ ਲੜ ਕੇ, ਉਹਨਾਂ ਨੂੰ ਟੇਢੇ ਢੰਗ ਦੇ ਨਾਲ ਲਾਗੂ ਕੀਤਾ ਜਾ ਰਿਹਾ?
ਬਿਲਕੁਲ ਇਹੀ ਹੈ ਜੀ। ਦੇਖੋ, ਇਹਨਾਂ ਦਾ ਬਦਲਵਾਂ ਰੂਪ ਆ। ਪਹਿਲਾਂ ਸੈਂਟਰ ਸਰਕਾਰ ਕਰਦੀ ਸੀ, ਹੁਣ ਉਹਨਾਂ ਨੇ ਕਹਿਤਾ ਕਿ ਇਹ ਤਾਂ ਵੀ ਰਾਜਾਂ ਦਾ ਅਧਿਕਾਰ ਹੈਗਾ, ਆਪੇ ਪੰਜਾਬ ਸਰਕਾਰ ਕਰੂਗੀ, ਚਾਹੇ ਪੰਜਾਬ ਸਰਕਾਰ ਨੇ ਉਹ ਤੇ ਮੋਹਰ ਨਹੀਂ ਲਾਈ ਲੋਕਾਂ ਦੇ ਵਿਰੋਧ ਤੋਂ ਡਰਦਿਆਂ। ਇਸ ਕਰਕੇ ਉਹਦਾ ਬਦਲਵਾਂ ਰੂਪ ਹੀ ਆ ਟੇਢੇ ਮੇਢੇ ਢੰਗ ਨਾਲ ਤੁਹਾਡੇ ਕਹਿਣ ਮੁਤਾਬਕ ਕਿ ਲੋਕਾਂ ਤੇ ਇਹ ਜਬਰੀ ਆ ਥੋਪੇ ਜਾ ਥੋਪੇ ਜਾ ਰਹੇ ਹੈਗੇ ਆ ਔਰ ਲੋਕ ਆ ਜਿਹੜੇ ਇਹਦਾ ਵਿਰੋਧ ਕਰ ਰਹੇ ਹੈਗੇ।
ਧੰਨਵਾਦ।
ਸ਼ੁਕਰੀਆ ਜੀ।